ਜੋ ਥੋੜਾ ਅਸੀਂ ਅੱਗੇ ਪੜ੍ਹਦੇ ਹਾਂ, ਜਦੋਂ ਅਸੀਂ ਬਾਰਾਂ ਤੋਂ ਪੜ੍ਹਦੇ ਹਾਂ, ਫਿਰ ਉਹ ਹੈਕਲ ਫਿਰ ਯਿਸੂ ਪਰਮੇਸ਼ਰ ਦੀ ਹੈਕਲ ਵਿੱਚ ਗਿਆ ਅਤੇ ਉਹਨਾਂ ਸਭਨਾਂ ਨੂੰ ਜਿਹੜੇ ਹੈਕਲ ਵਿੱਚ ਵੇਚਦੇ ਔਰ ਮੁੱਲ ਲੈਂਦੇ ਸਨ ਕੱਢ ਦਿੱਤਾ ਅਤੇ ਸਰਾਫਾਂ ਦੇ ਤਖਤਪੋਸ਼ ਔਰ ਕਬੂਤਰ ਵੇਚਣ ਵਾਲਿਆਂ ਦੀਆਂ ਚੌਕੀਆਂ ਉਲਟਾ ਸੁੱਟੀਆਂ ਅਤੇ ਉਹਨਾਂ ਨੂੰ ਕਿਹਾ ਕਿ ਲਿਖਿਆ ਹੈ ਜੋ ਮੇਰਾ ਘਰ ਪ੍ਰਾਰਥਨਾ ਦਾ ਘਰ ਸਦਾਵੇਗਾ ਔਰ ਤੁਸੀਂ ਉਹਨੂੰ ਡਾਕੂਆਂ ਦੀ ਖੋਹ ਬਣਾਉਂਦੇ ਹੋ। ਅਤੇ ਹੈਕਲ ਵਿੱਚ ਅੰਨੇ ਔਰ ਲੰਗੇ ਔਰ ਉਹਦੇ ਕੋਲ ਆਏ ਅਤੇ ਉਹਨੇ ਉਹਨਾਂ ਨੂੰ ਚੰਗਾ ਕੀਤਾ। ਔਰ ਜਾਂ ਪ੍ਰਧਾਨ ਜਾਜਕ ਅਤੇ ਗ੍ਰੰਥੀਆਂ ਨੇ ਉਹਨਾਂ ਨੂੰ ਉਹਨੂੰ ਅਚਰਜ ਕੰਮ ਕੰਮਾਂ ਨੂੰ ਜਿਹੜੇ ਉਹਨੇ ਕੀਤੇ ਔਰ ਬਾਲਕਾਂ ਨੂੰ ਹੈਕਲ ਵਿੱਚ ਉੱਚੀ ਆਵਾਜ਼ ਨਾਲ ਬੋਲਦੇ ਅਤੇ ਦਾਊਦ ਦੇ ਪੁੱਤ ਨੂੰ ਹੋਸਨਾ ਆਖਦੇ ਵੇਖਿਆ ਤਾਂ ਖਿਝ ਗਏ ਅਤੇ ਉਹਨੂੰ ਕਿਹਾ ਕਿ ਤੂੰ ਸੁਣਦਾ ਹੈ ਜੋ ਇਹ ਕੀ ਕੰਮ ਕਰਦੇ, ਕੀ ਆਖਦੇ ਹਨ? ਯਿਸੂ ਨੇ ਉਹਨਾਂ ਨੂੰ ਕਿਹਾ, ਹਾਂ, ਕੀ ਤੁਸਾਂ ਕਦੀ ਇਹ ਨਹੀਂ ਪੜ੍ਹਿਆ ਜੋ ਬਾਲਕਾਂ ਅਤੇ ਦੁੱਧ ਚੁੰਘੇ ਵਾਲਿਆਂ ਤੋਂ ਮੂੰਹੋਂ ਤੈਂ ਉਸਤਤ ਪੂਰੀ ਕਰਾਈ? ਹਾਲੇਲੂਇਆ, ਹਾਲੇਲੂਇਆ। ਇਸ ਜਗ੍ਹਾ ਤੇ ਕੀ ਸੀ ਕਿ ਜਦੋਂ ਪ੍ਰਭੂ ਯਿਸੂ ਮਸੀਹ ਹੈਕਲ ਵਿੱਚ ਗਏ ਨਾ, ਉਸ ਸਮੇਂ ਇਦਾਂ ਕਰਦੇ ਸੀ, ਕਬੂਤਰ ਵੇਚਦੇ ਸੀਗੇ, ਸਰਾਫ ਉੱਥੇ ਉਹਨੇ ਤਖਤਪੋਸ਼ ਲਾਏ ਹੋਏ ਸੀ। ਪਹਿਲੀ ਗੱਲ ਪ੍ਰਭੂ ਨੇ ਉਸ ਜਗ੍ਹਾ ਤੋਂ ਸਾਫ਼ ਸਫਾਈ ਕੀਤੀ। ਹਾਲੇਲੂਇਆ। ਹੁਣ ਜਦੋਂ ਅਸੀਂ ਪ੍ਰਭੂ ਦੇ ਕੋਲ ਆਉਨੇ ਆ, ਪਵਿੱਤਰ ਆਤਮਾ ਉਤਰਦਾ ਆ। ਪਹਿਲਾ ਪਵਿੱਤਰ ਆਤਮਾ ਦਾ ਕੰਮ ਹੈ ਕਿ ਤੁਹਾਡੀ ਸਾਫ਼ ਸਫਾਈ। ਹਾਲੇਲੂਇਆ। ਜਿੰਨੇ ਵਿਸ਼ਵਾਸ ਕਰਦੇ ਨੇ, ਪਰਮੇਸ਼ਰ ਉਹਨਾਂ ਨੂੰ ਤਿਆਰ ਕਰਨਾ ਸ਼ੁਰੂ ਕਰ ਦਿੰਦਾ ਆ। ਅੰਦਰੋਂ ਗੰਦ ਮੰਦ, ਪਾਪ, ਬੁਰਾਈ, ਝਗੜੇ, ਈਰਖਾ, ਬੈਰ ਵਿਰੋਧ ਸਾਰੇ ਕੀ ਕਰਨੇ ਸ਼ੁਰੂ ਕਰ ਦਿੰਦਾ ਪਰਮੇਸ਼ਰ, ਵਿੱਚੋਂ ਕੱਢਣੇ ਸ਼ੁਰੂ ਕਰ ਦਿੰਦਾ। ਹਾਲੇਲੂਇਆ। ਇਸ ਜਗ੍ਹਾ ਤੇ ਹੈਕਲ ਬਾਰੇ ਦੱਸਿਆ ਗਿਆ ਆ, ਪਰ ਆਉਣ ਵਾਲੇ ਸਮੇਂ 'ਚ ਪ੍ਰਭੂ ਯਿਸੂ ਮਸੀਹ ਨੇ ਗੱਲ ਕਹੀ ਕਿ ਤੁਸੀਂ ਹੈਕਲ ਨੂੰ ਢਾਹ ਦਿਓ, ਮੈਂ ਤਿੰਨਾਂ ਦਿਨਾਂ 'ਚ ਖੜਾ ਕਰ ਦੂੰਗਾ। ਹਾਲੇਲੂਇਆ। ਉਹ ਹੈਕਲ ਕਿਹੜੀ ਆ? ਇਹ ਸਾਡਾ ਸਰੀਰ ਆ ਉਹ। ਹਾਲੇਲੂਇਆ। ਕੀ ਕੀਤਾ ਉਹਨੇ? ਪ੍ਰਭੂ ਨੇ ਉਸ ਜਗ੍ਹਾ ਦੇ ਉੱਤੇ ਜਿਹੜੇ ਸਰਾਫ ਸੀਗੇ, ਕਬੂਤਰ ਵੇਚਣ ਵਾਲੇ ਸੀਗੇ, ਖਰੀਦੋ ਫਰੋਖਤ ਕਰਨ ਵਾਲੇ ਸੀ, ਪਰਮੇਸ਼ਰ ਨੇ ਉਹਨਾਂ ਨੂੰ ਪਹਿਲੇ ਭਜਾਇਆ ਉਸ ਜਗ੍ਹਾ ਦੇ ਉੱਤੋਂ। ਜਦੋਂ ਪਵਿੱਤਰ ਆਤਮਾ ਉਤਰਦਾ ਹੈ ਇੱਕ ਮਸੀਹ ਦੀ ਜ਼ਿੰਦਗੀ ਦੇ ਵਿੱਚ, ਮਸੀਹ ਲੋਕਾਂ ਦੀ ਜ਼ਿੰਦਗੀ ਦੇ ਵਿੱਚ, ਕੀ ਕਰਦਾ ਆ? ਉਹ ਅੰਦਰੋਂ ਸਾਫ਼ ਕਰਨਾ ਸ਼ੁਰੂ ਕਰ ਦਿੰਦਾ। ਸਾਫ਼ ਕਰਨਾ, ਸਾਫ਼ ਕਰਨਾ, ਪਾਕ ਕਰਨਾ, ਪਵਿੱਤਰ ਕਰਨਾ। ਅੱਜ ਅਸੀਂ ਕਹਿੰਦੇ ਅਸੀਂ ਪਵਿੱਤਰ ਹੋਣਾ ਚਾਹੁੰਦੇ ਆ। ਹਾਲੇਲੂਇਆ। ਮੇਰੇ ਭਾਈ ਭੈਣੋ, ਤੁਸੀਂ ਵਿਸ਼ਵਾਸ ਕਰੋ, ਜਦੋਂ ਤੁਸੀਂ ਵਿਸ਼ਵਾਸ ਕਰਦੇ, ਤੁਸੀਂ ਨਿਹਚਾ ਕਰਦੇ ਆ ਤੇ ਕਾਨੂੰਨ ਦੀ ਪਾਲਣਾ ਕਰਦੇ ਤੁਸੀਂ ਤੁਸੀਂ ਆਪਣੇ ਆਪ ਪਰਮੇਸ਼ਰ ਤੁਹਾਨੂੰ ਸਾਫ਼ ਕਰਨਾ ਸ਼ੁਰੂ ਕਰ ਦਿੰਦਾ। ਹਾਲੇਲੂਇਆ। ਆਪਣੇ ਆਪ ਤੁਹਾਡੇ ਗੁਨਾਹਾਂ, ਗਲਤੀਆਂ ਤੋਂ ਮਾਫੀ ਦਿੰਦਾ ਆ ਉਹ ਤੇ ਆਪਣੇ ਲਹੂ ਦੇ ਨਾਲ ਧੋਂਦਾ, ਤੁਹਾਨੂੰ ਸਾਫ਼ ਕਰਦਾ, ਸਾਫ਼ ਕਰਦਾ। ਹਾਲੇਲੂਇਆ। ਉਸ ਸਮੇਂ ਦੇ ਗ੍ਰੰਥੀ ਫਰੀਸੀ ਇਹ ਦੇਖ ਕੇ ਖਿਝ ਗਏ ਕਿ ਨਿੱਕੇ ਨਿੱਕੇ ਬਾਲਕ ਜਿਹੜੇ ਆ, ਉਹ ਵੀ ਹੋਸਨਾ ਕਹਿੰਦੇ ਆ, ਪਰਮੇਸ਼ਰ ਦੀ ਮਹਿਮਾ, ਪਰਮੇਸ਼ਰ ਦੀ ਵਡਿਆਈ ਕਰਦੇ ਆ। ਹਾਲੇਲੂਇਆ। ਪਰ ਪ੍ਰਭੂ ਨੂੰ ਜਦੋਂ ਕਹਿੰਦੇ ਕਿ ਇਹ ਬਾਲਕ ਹੀ ਕੀ ਕਰਦੇ, ਤਾਂ ਪ੍ਰਭੂ ਨੇ ਇਹ ਗੱਲ ਕਹੀ, ਕਹਿੰਦਾ ਜਿਹੜਾ ਪਰਮੇਸ਼ਰ ਹੈ ਨਾ, ਛੋਟੇ ਬਾਲਕਾਂ ਤੋਂ ਤੇ ਦੁੱਧ ਚੁੰਘਦੇ ਬਾਲਕਾਂ ਤੋਂ ਵੀ ਮਹਿਮਾ ਲੈਣੀ ਜਾਣਦਾ ਹੈ, ਵਡਿਆਈ ਲੈਣੀ ਜਾਣਦਾ ਹੈ। ਹਾਲੇਲੂਇਆ। ਅਗਰ ਤੁਸੀਂ ਨਹੀਂ ਮਹਿਮਾ ਕਰੋਗੇ ਨਾ, ਤੁਸੀਂ ਨਹੀਂ ਵਡਿਆਈ ਕਰੋਗੇ, ਤਾਂ ਪਰਮੇਸ਼ਰ ਛੋਟੇ ਬਾਲਕਾਂ ਤੋਂ, ਛੋਟੇ ਬੱਚਿਆਂ ਤੋਂ ਪਰਮੇਸ਼ਰ ਦੀ ਮਹਿਮਾ ਤੇ ਪਰਮੇਸ਼ਰ ਦੀ ਵਡਿਆਈ ਕਰਾਉਣੀ ਜਾਣਦਾ ਆ। ਹਾਲੇਲੂਇਆ। ਕਿਉਂਕਿ ਜਦੋਂ ਸਵਾਰ ਹੋਇਆ, ਅਗਰ ਤੁਸੀਂ ਸਹੀ ਕੰਮ ਨਹੀਂ ਕਰਦੇ, ਹਾਲੇਲੂਇਆ, ਪਹਿਲੀ ਗੱਲ ਕਿ ਪ੍ਰਭੂ ਦਾ ਆਤਮਾ ਜਿਹੜਾ ਆ ਤੁਹਾਡੇ ਅੰਦਰ ਆਉਣਾ ਆ, ਉਹਨੇ ਉਹਨੇ ਤੁਹਾਡੀ ਕੁਆਲੀਫਿਕੇਸ਼ਨ ਦੇਖ ਕੇ ਨਹੀਂ ਆਉਣਾ ਕਿ ਇਹ ਬੜਾ ਪੜ੍ਹਿਆ ਲਿਖਿਆ ਜੀ, ਇਹ ਤਾਂ ਮਤਲਬ ਇਹਦਾ ਕੱਦ ਸੱਤ ਫੁੱਟ ਉੱਚਾ ਜੀ, ਇਹਦਾ ਜਵਾਨ ਸੋਹਣਾ ਸੁਨੱਖਾ ਆ, ਐਦਾਂ ਨਹੀਂ। ਉਹਨੇ ਦੇਖਣਾ ਕਿ ਅੰਦਰੋਂ ਕਿੱਦਾਂ ਦਾ, ਅੰਦਰੋਂ ਤਿਆਰ ਵੀ ਹੈਗਾ, ਇਹਨੇ ਆਪਣਾ ਦਿਲ ਵੀ ਮੈਨੂੰ ਦਿੱਤਾ ਆ। ਕਦੀ ਇਹਨੇ ਪ੍ਰਾਰਥਨਾ 'ਚ ਕਿਹਾ ਕਿ ਪ੍ਰਭੂ, ਮੈਨੂੰ ਸੁਣਨ ਵਾਲੇ ਕੰਨ ਤੇ ਸਮਝਣ ਵਾਲਾ ਮਨ ਦੇ, ਮੈਂ ਪ੍ਰਭੂ ਤੈਨੂੰ ਸਮਝਾਂ? ਹਾਲੇਲੂਇਆ। ਪ੍ਰਭੂ ਨੇ ਕਿਹਾ, ਤੁਸੀਂ ਮੇਰੇ ਧਰਮ ਤੇ ਰਾਜ ਨੂੰ ਭਾਲੋ। ਹਾਲੇਲੂਇਆ। ਜਿੱਥੇ ਜਾਓ, ਪਰਮੇਸ਼ਰ ਦੀ ਮਹਿਮਾ, ਪਰਮੇਸ਼ਰ ਦੀ ਵਡਿਆਈ। ਅਗਰ ਤੁਸੀਂ ਪਰਮੇਸ਼ਰ ਦੀ ਮਹਿਮਾ, ਪਰਮੇਸ਼ਰ ਦੀ ਵਡਿਆਈ ਕਰੋਗੇ ਨਾ, ਤਾਂ ਪਰਮੇਸ਼ਰ ਵੀ ਤੁਹਾਨੂੰ ਉਹ ਵਸਤਾਂ ਦੇਵੇਗਾ ਜਿਹੜੀਆਂ ਅੱਖਾਂ ਨਾਲ ਵੇਖੀਆਂ ਨਹੀਂ, ਕੰਨਾਂ ਨਾਲ ਸੁਣੀਆਂ ਨਹੀਂ, ਤੁਹਾਡੇ ਮਨ ਵਿੱਚ ਵੀ ਨਹੀਂ ਆਈਆਂ। ਐਦਾਂ ਦੀਆਂ ਚੀਜ਼ਾਂ ਪਰਮੇਸ਼ਰ ਨੇ ਤੁਹਾਡੇ ਲਈ ਰੱਖੀਆਂ ਹੋਈਆਂ ਆ। ਹਾਲੇਲੂਇਆ।